ਦੁਨੀਆ ਵਿੱਚ ਸਾਰਾ ਕੁਝ ਪ੍ਰਾਪਤ ਕਰ ਲਿਆ, ਪੈਸਾ, ਜ਼ਮੀਨਾਂ, ਪਰ ਜਿਸ ਚੀਜ਼ ਨੂੰ ਮਨ ਹਮੇਸ਼ਾ ਤੜਫਦਾ ਰਹਿੰਦਾ, ਉਹ ਚੀਜ਼ ਨਹੀਂ ਮਿਲੀ। ਉਹਦੇ ਵਾਸਤੇ ਹੀ ਪੈਸਾ ਕਮਾਇਆ ਸੀ, ਉਹਦੇ ਵਾਸਤੇ ਹੀ ਜ਼ਮੀਨਾਂ ਲੈ ਲਈਆਂ। ਜਦੋਂ ਇਹ ਸਾਰੀਆਂ ਚੀਜ਼ਾਂ ਮਿਲ ਗਈਆਂ ਤੇ ਵਿੱਚੋਂ ਜੋ ਮਨ ਦੀ ਇੱਛਾ ਸੀ ਉਹ ਨਹੀਂ ਮਿਲਿਆ। ਤਨ ਰੱਜ ਗਿਆ, ਮਨ ਨਹੀਂ ਰੱਜਿਆ। ਉਹ ਪਿਆਸੇ ਦਾ ਪਿਆਸਾ ਰਹਿ ਗਿਆ, ਭੁੱਖੇ ਦਾ ਭੁੱਖਾ ਰਹਿ ਗਿਆ। ਹੁਣ ਗਲਤੀ ਕਿੱਥੇ ਹੋਈ? ਆਪਾਂ ਤਾਂ ਵਿਹਲੇ ਵੀ ਨਹੀਂ ਰਹੇ, ਕੰਮਕਾਰ ਕੀਤੇ, ਪਰਿਵਾਰਾਂ ਨੂੰ ਪਾਲਿਆ, ਜੰਗਲਾਂ 'ਚ ਨਹੀਂ ਦੌੜੇ, ਭੁੱਖੇ ਨੰਗੇ ਨਹੀਂ ਤੁਰੇ। ਜ਼ਮੀਨਾਂ ਨੇ, ਸੋਹਣੇ ਘਰ ਨੇ, ਗੱਡੀਆਂ ਕਾਰਾਂ ਨੇ, ਸਾਰੀਆਂ ਸਹੂਲਤਾਂ ਨੇ, ਫਿਰ ਗਲਤੀ ਕਿੱਥੇ ਹੋ ਗਈ? ਦੇਖੋ ਵਾਹਿਗੁਰੂ, ਹੁਣ ਅਸੀਂ ਲੱਭਣਾ ਕੀ ਸੀ? ਮਨ ਦਾ ਸੁੱਖ। ਮਨ ਕੀ ਚਾਹੁੰਦਾ? ਸੁੱਖ ਚਾਹੁੰਦਾ। ਤੇ ਬਾਣੀ ਵਿੱਚ ਮਹਾਰਾਜ ਆਪਾਂ ਨੂੰ ਸ਼ਬਦ ਸ਼ਬਦ ਤੇ ਇਹ ਸਮਝਾ ਰਹੇ ਨੇ ਕਿ ਮਨਾ, ਜੇ ਤੂੰ ਸੁੱਖ ਚਾਹੁੰਦਾ ਹੈ ਤਾਂ ਇੱਕ ਪਰਮਾਤਮਾ ਦਾ ਸਿਮਰਨ ਕਰ। ਜਿੰਨੇ ਤੂੰ ਵਿਚਾਰ ਲੈ ਰਿਹਾ, ਇਹਨਾਂ ਦੇ ਵਿੱਚ ਸੁੱਖ ਨਹੀਂ ਹੈ। ਇਹ ਰੇਗਿਸਤਾਨ ਦੇ ਵਿੱਚ ਪਏ ਹੋਏ ਰੇਤੇ ਦੇ ਵਾਂਗ ਆ। ਜੋ ਦੂਰ ਪਿਆ ਰੇਤਾ ਸਾਨੂੰ ਪਾਣੀ ਦੀ ਇੱਕ ਨਦੀ ਵਾਂਗ ਝਾਕਦਾ ਹੈ, ਪਰ ਜਿਉਂ-ਜਿਉਂ ਕੋਲ ਜਾਂਦੇ ਹਾਂ, ਉਹ ਨਦੀ ਕਿਤੇ ਹਵਾ ਦੇ ਵਿੱਚ ਹੀ ਗਾਇਬ ਹੋ ਜਾਂਦੀ। ਇਸੇ ਤਰ੍ਹਾਂ ਮਾਇਆ ਦੀ ਵੀ ਖਿੱਚ ਕਹਿੰਦੇ ਤੈਨੂੰ ਇਹਨਾਂ ਵਿਚਾਰਾਂ ਦੇ ਵਿੱਚ ਰੱਖਦੀ ਆ। ਠੀਕ ਹੈ, ਜੀਵਨ ਜਿਉਣ ਵਾਸਤੇ ਸਾਨੂੰ ਹਰ ਇੱਕ ਚੀਜ਼ ਦੀ ਜ਼ਰੂਰਤ ਹੈ, ਪਰ ਉਹ ਤਨ ਵਾਸਤੇ ਆ। ਉਹ ਸਾਨੂੰ ਕਰਨਾ ਵੀ ਚਾਹੀਦਾ ਤੇ ਕਰਨਾ ਵੀ ਪਵੇਗਾ ਜੇ ਅਸੀਂ ਸੰਸਾਰ ਦੇ ਵਿੱਚ ਵਿਚਰਨਾ। ਪੈਸਾ ਵੀ ਚਾਹੀਦਾ, ਜ਼ਮੀਨਾਂ ਵੀ ਚਾਹੀਦੀਆਂ, ਗੱਡੀਆਂ, ਕਾਰਾਂ, ਸਭ ਕੁਛ ਚਾਹੀਦਾ, ਪਰ ਮਨ ਦਾ ਸੁੱਖ ਜੋ ਆ ਉਹ ਇਹਨਾਂ ਚੀਜ਼ਾਂ ਦੇ ਵਿੱਚ ਨਹੀਂ। ਉਹ ਸਾਨੂੰ ਇੱਕ ਪਰਮਾਤਮਾ ਦੇ ਸਿਮਰਨ ਤੋਂ ਮਿਲਣਾ, ਗੁਰੂ ਦੀ ਬਾਣੀ ਤੋਂ ਮਿਲਣਾ, ਗੁਰਮੁਖਾਂ ਦੀ ਸੰਗਤ ਤੋਂ ਮਿਲਣਾ, ਅੰਤਰਾਲ ਦੀ ਯਾਤਰਾ ਕਰਕੇ ਮਿਲਣਾ। ਅੰਤਰਗਤ, ਆਪਾਂ ਕਦੀ ਸ਼ਬਦ ਵੀ ਨਹੀਂ ਸੁਣਿਆ ਅੰਤਰਗਤ ਕੀ ਹੁੰਦਾ, ਕਦੀ ਅੱਖਾਂ ਨਹੀਂ ਬੰਦ ਕੀਤੀਆਂ। ਕਈ ਜੀਵ ਕਹਿੰਦੇ ਅੱਖਾਂ ਬੰਦ ਕਰਦੇ ਸਾਰ ਸਾਨੂੰ ਹਨੇਰਾ ਲੱਗਦਾ, ਅਸੀਂ ਆਪਣੇ ਆਪ ਤੋਂ ਹੀ, ਆਪਣੇ ਘਰ ਤੋਂ ਡਰੀ ਜਾਂਦੇ। ਕਿਉਂ ਡਰਦੇ ਹਾਂ ਅਸੀਂ? ਕਿਉਂਕਿ ਅਸੀਂ ਬੇਗਾਨੇ ਦੇਸ਼ ਦੇ ਵਿੱਚ ਰਹਿ ਕੇ ਬੇਗਾਨੀਆਂ ਚੀਜ਼ਾਂ ਨੂੰ ਆਪਣਾ ਬਣਾ ਲਿਆ। ਅਸਲ ਦੇ ਵਿੱਚ ਇਹ ਬੇਗਾਨੀ ਆ। ਜਦੋਂ ਸਵਾਸ ਪੂਰੇ ਹੋ ਜਾਣੇ, ਫਿਰ ਆਪਾਂ ਨੂੰ ਇਹ ਇਲਾਕਾ ਛੱਡਣਾ ਪੈਣਾ ਤੇ ਛੱਡਣ ਦੇ ਵਿੱਚ ਬੜੀ ਔਖਿਆਈ ਆਉਣੀ ਆ। ਇਸ ਤੋਂ ਚੰਗਾ ਇਹੀ ਹੈ ਕਿ ਆਪਾਂ ਹੁਣੇ ਹੀ ਛੱਡਣਾ ਸਿੱਖ ਲਈਏ, ਉਦਾਸੀ ਧਾਰੀਏ, ਸੰਸਾਰ ਦੇ ਵਿੱਚ ਵੀ ਵਿਚਰੀਏ ਤੇ ਨਾਮ ਸਿਮਰਨ ਦੇ ਵਿੱਚ ਵੀ ਵਿਚਰੀਏ। ਮਨ ਨੂੰ ਇਕਾਗਰ ਕਰਨਾ ਸਿੱਖੀਏ, ਮਨ ਨੂੰ ਉਹ ਨਾਮ ਸੁਣਾਉਣਾ ਸਿੱਖੀਏ। ਜਿਸ ਜੀਵ ਦਾ ਮਨ ਟਿਕਣਾ ਸ਼ੁਰੂ ਹੋ ਗਿਆ, ਉਹਨੂੰ ਸੁੱਖ ਕਿਤੋਂ ਬਾਹਰੋਂ ਨਹੀਂ ਮਿਲਣਾ, ਉਹਨੂੰ ਅੰਦਰੋਂ ਹੀ ਮਿਲਣਾ, ਪ੍ਰਗਟ ਹੋ ਜਾਣਾ ਅੰਦਰ। ਫਿਰ ਜਿਹੜਾ ਅੰਦਰ ਸੁੱਖ ਪ੍ਰਗਟ ਹੋਇਆ, ਉਹ ਹਰ ਇੱਕ ਚੀਜ਼ ਦੇ ਵਿੱਚ ਦਿਖਾਈ ਦਿੰਦਾ। ਸਹਿਜ ਆ ਜਾਂਦਾ ਨਾ ਮਨ ਦੇ ਵਿੱਚ, ਵਿਚਾਰਾਂ ਦੀ ਹਨੇਰੀ ਘਟ ਗਈ।
ਜੋ ਵਿਚਾਰਾਂ ਦਾ ਹੜ੍ਹ ਸੀ, ਠੱਲ੍ਹ ਪੈ ਗਈ ਉਸ ਨੂੰ। ਹੁਣ ਜਿੰਨੇ ਵਿਚਾਰਾਂ ਦੀ ਲੋੜ ਆ, ਓਨੇ ਕੁ ਲਈਦੇ ਆ, ਸੁਖੀ ਜੀਵਨ ਚੱਲਦਾ ਹੈ। ਆਪਾਂ ਵੀ ਇਹੀ ਚਾਹੁੰਦੇ ਹਾਂ ਕਿ ਸਾਡਾ ਜੀਵਨ ਵੀ ਸੁਖੀ ਬਤੀਤ ਹੋਵੇ। ਫਿਰ ਇਹਦੇ ਲਈ ਕੀ ਕਰਨਾ? ਵਾਹਿਗੁਰੂ ਦਾ ਸਿਮਰਨ ਕਰਨਾ। ਹਰ ਸਮੇਂ ਰਸਨਾ ਤੋਂ ਵਾਹਿਗੁਰੂ ਵਾਹਿਗੁਰੂ, ਮਨ ਆਪਣੇ ਨੂੰ ਬੰਨ੍ਹ ਕੇ ਰੱਖਣਾ। ਇਹਦੇ ਨਾਲ ਜਦੋਂ ਸਿਮਰਨ ਚੱਲ ਪਿਆ, ਮਹਾ ਸੁੱਖ ਮਿਲਦਾ ਹੈ, ਅੰਮ੍ਰਿਤ ਰਸ ਮਿਲਦਾ ਹੈ, ਅਨਹਦ ਸ਼ਬਦ ਸੁਣਦੇ ਨੇ। ਬਸ ਇੱਥੋਂ ਹੀ ਸਾਡੀ ਭਗਤੀ ਸ਼ੁਰੂ ਹੁੰਦੀ ਹੈ। ਮਹਾਰਸ ਹਰ ਸਮੇਂ ਬਣਿਆ ਰਹਿੰਦਾ ਹੈ।